ਫਾਲਤੂ ਦੀ ਚਰਬੀ ਜਿਹੜੀ ਜੰਮੀ ਹੋਈ ਆ ਉਹ ਪਸੀਨੇ ਰਾਹੀਂ ਬਾਹਰ ਆ ਜਾਏਗੀ, ਤਾਂ ਤੁਹਾਡਾ ਭਾਰ ਵੀ ਵਧੇਗਾ ਤੇ ਤੁਸੀਂ ਬਿਮਾਰ ਵੀ ਬਹੁਤ ਛੇਤੀ ਹੋ ਜਾਓਗੇ। ਇੱਕ ਤਾਂ ਦੇਖੋ ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਵੀ ਘਟੇਗਾ, ਮੋਢੇ ਜਿੰਨੇ ਵੀ ਤੁਹਾਡੇ ਜੁਆਇੰਟ ਦਰਦ ਕਰਦੇ ਆ, ਤੁਹਾਡੀ ਚਰਬੀ ਨੂੰ ਇਹ ਪਿਘਲਾਉਣ ਦੇ ਵਿੱਚ ਤੁਹਾਡੀ ਮਦਦ ਕਰੇਗਾ, ਤੁਹਾਡਾ ਭਾਰ ਵੀ ਘਟੇਗਾ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ, ਕਿਉਂਕਿ ਡੇਲੀ ਤੁਸੀਂ ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹੇ ਪਾਣੀ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਹ ਪਾਣੀ ਨੂੰ ਘਰ ਦੇ ਵਿੱਚ ਹੀ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਉਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ। ਨੰਬਰ ਇੱਕ ਤੇ ਤਾਂ ਹੈਗਾ ਉਹ ਤੁਹਾਡਾ ਭਾਰ ਆ ਜਿਹੜਾ, ਭਾਰ ਵੀ ਤੁਹਾਡਾ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮਤਲਬ ਕੋਈ ਵੀ ਪ੍ਰੋਬਲਮ ਆ ਹਨਾ, ਜਾਂ ਤੁਹਾਡੇ ਸਰੀਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਲੱਗੀ ਹੋਈ ਹੈ ਜਿਹੜੀ ਤੁਹਾਡੀ ਬੋਡੀ ਦੇ ਅੰਦਰ, ਜਾਂ ਤੁਹਾਡਾ ਮਤਲਬ ਮੈਦਾ ਜਿਹੜਾ ਉਹ ਸਟਰੋਂਗ ਨਹੀਂ ਹੈਗਾ, ਜਾਂ ਲੀਵਰ ਦੇ ਰਿਗਾਰਡਿੰਗ ਕਿ ਜਾਂ ਤੁਹਾਡਾ ਲੀਵਰ ਜਿਹੜਾ ਉਹ ਫੈਟੀ ਹੋਇਆ ਪਿਆ ਵਾ, ਉਹਨੂੰ ਵੀ ਉਹ ਠੀਕ ਕਰ ਦੇਗਾ। ਸੋ ਉਹ ਜਿਹੜਾ ਪਾਣੀ ਆ ਨਾ ਜੀ, ਉਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ। ਅਗਰ ਤੁਸੀਂ ਉਹਨੂੰ ਪਾਣੀ ਨੂੰ ਪੀਣਾ ਸ਼ੁਰੂ ਕਰ ਦੋਗੇ, ਇੱਕ ਹਿਸਾਬ ਦੀ ਤੁਹਾਡੀ ਜਿਹੜੀ ਉਹ ਜ਼ਿੰਦਗੀ ਹੀ ਬਦਲ ਜੇਗੀ ਜੀ। ਉਹ ਕਿਹੜਾ ਪਾਣੀ ਆ, ਉਹਨੂੰ ਤੁਸੀਂ ਕਿਵੇਂ ਪੀਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ ਜੀ, ਉਹ ਪਾਣੀ ਹੈਗਾ ਜੀ ਅਜਵਾਇਨ ਦਾ ਪਾਣੀ। ਜਿਹੜੇ ਮੇਰੇ ਪੁਰਾਣੇ ਬਜ਼ੁਰਗ ਨੇ ਹਨਾ, ਜਿਹੜੇ ਮੇਰੇ ਪੁਰਾਣੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਹੋਏਗਾ ਵੀ ਜਿਹੜੀ ਅਜਵਾਇਣ ਆ ਉਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ, ਬਹੁਤ ਜ਼ਿਆਦਾ ਬੈਨੀਫਿਟ ਨੇ। ਕਿਉਂਕਿ ਦੇਖੋ, ਇੱਕ ਤਾਂ ਹੈਗੀ ਕੁਦਰਤੀ ਆ, ਇਹ ਇਹ ਕੁਦਰਤੀ ਹੈ, ਇਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੁੰਦੀ ਹੈਗੀ ਹਨਾ, ਤੇ ਇਸ ਕਰਕੇ ਇਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਆ ਸਾਡੇ ਸਰੀਰ ਲਈ। ਖਾਸ ਕਰਕੇ ਸਾਡੇ ਸਰੀਰ ਲਈ ਇੰਨੇ ਕੁ ਬੈਨੀਫਿਟ ਆ, ਲੋਕਾਂ ਨੂੰ ਉਹਦੇ ਬਾਰੇ ਬਿਲਕੁਲ ਵੀ ਨਹੀਂ ਪਤਾ ਹੈਗਾ। ਜਿਹੜੇ ਇਹਦੇ ਸੱਤ ਅੱਠ ਜਿਹੜੇ ਮੇਨ ਇਹਦੇ ਫਾਇਦੇ ਨੇ, ਮੈਂ ਤੁਹਾਨੂੰ ਉਹਨਾਂ ਦੇ ਬਾਰੇ ਦੱਸਾਂਗਾ। ਵੈਸੇ ਤਾਂ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਅਗਰ ਤੁਸੀਂ ਇਹਨੂੰ ਡੇਲੀ ਪੀਣਾ ਸ਼ੁਰੂ ਕਰ ਦੋਗੇ ਨਾ, ਤੁਹਾਨੂੰ ਬਹੁਤ ਜ਼ਿਆਦਾ ਇਹ ਰਿਜ਼ਲਟ ਦੇ ਕੇ ਜਾਏਗਾ ਜੀ ਹਨਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਇਹਨੂੰ ਬਣਾਉਣਾ ਕਿਵੇਂ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਲੈਣਾ, ਰਾਤ ਨੂੰ ਸੌਣ ਲੱਗੇ ਰਾਤ ਨੂੰ ਸੌਣ ਲੱਗੇ ਤੁਸੀਂ ਇੱਕ ਗਲਾਸ ਪਾਣੀ ਦਾ ਲੈਣਾ, ਇੱਕ ਗਲਾਸ ਪਾਣੀ ਦਾ ਲੈਣਾ। ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਇੱਕ ਚਮਚ ਇੱਕ ਚਮਚ ਤੁਸੀਂ ਅਜਵਾਇਨ ਦੀ ਤੁਸੀਂ ਪਾ ਕੇ ਰੱਖ ਦੇਣੀ ਤੇ ਉਹਨੂੰ ਢੱਕ ਦੇਣਾ, ਗਲਾਸ ਨੂੰ ਢੱਕ ਦੇਣਾ। ਸਵੇਰੇ ਉੱਠਣ ਸਾਰ ਆਹ ਜਿਹੜਾ ਪਾਣੀ ਤੁਸੀਂ ਬਣਾਇਆ ਸੀਗਾ ਨਾ ਅਜਵਾਇਨ ਪਾ ਕੇ, ਤੁਸੀਂ ਕੀ ਕਰਨਾ, ਇਹ ਪਾਣੀ ਨੂੰ ਤੁਸੀਂ ਗਰਮ ਕਰ ਲੈਣਾ। ਇਹਨੂੰ ਗਰਮ ਕਰ ਲੈਣਾ, ਗਰਮ ਕਰਕੇ ਫਿਰ ਇਹਨੂੰ ਛਾਣ ਕੇ ਇਹਨੂੰ ਛਾਣ ਕੇ ਤੁਸੀਂ ਇਹਨੂੰ ਠੰਡਾ ਕਰਕੇ ਹਲਕਾ ਜਿਹਾ, ਜਦੋਂ ਇਹ ਕੋਸਾ ਜਿਹਾ ਹੋ ਜਾਏਗਾ, ਫਿਰ ਤੁਸੀਂ ਇਹਨੂੰ ਚਾਹ ਦੇ ਵਾਂਗੂ ਪੀ ਲੈਣਾ। ਖਾਲੀ ਪੇਟ ਪੀਣਾ, ਸਵੇਰੇ ਖਾਲੀ ਪੇਟ ਪੀਣਾ, ਠੀਕ ਹੈ ਜੀ। ਇਹਦੇ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਨੇ, ਬਹੁਤ ਜ਼ਿਆਦਾ ਬੈਨੀਫਿਟ ਹੈ ਇਹ। ਇਹਦਾ ਬੈਨੀਫਿਟ ਦੇਖੋ, ਸਭ ਤੋਂ ਪਹਿਲਾ ਨੰਬਰ ਤੇ ਇੱਕ ਰਹੇਗਾ ਇਹ ਜਿਹੜਾ ਤੁਹਾਡਾ ਹਾਜ਼ਮਾ ਤੁਹਾਡਾ ਹਾਜ਼ਮਾ ਜਿਹੜਾ ਨਾ ਠੀਕ ਕਰ ਦੇਗਾ। ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ, ਮਤਲਬ ਵੀ ਖਾਣਾ ਖਾਂਦੇ ਨੇ ਤੇ ਉਹਨਾਂ ਦੇ ਖਾਣਾ ਜਿਹੜਾ ਉਹ ਪਚਦਾ ਨਹੀਂ ਹੈਗਾ, ਉਹਨਾਂ ਦਾ ਜਿਹੜਾ ਹਾਜ਼ਮਾ ਬਸ ਹਨਾ ਉਹ ਬਿਲਕੁਲ ਸਟਰੋਂਗ ਨਹੀਂ ਹੈਗਾ, ਯਾਨੀ ਕਿ ਜੇ ਕਹਦੇ ਲੀਵਰ ਵੀ ਉਹਨਾਂ ਦਾ ਮਤਲਬ ਵੀ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ ਹੈਗਾ, ਜਾਂ ਫਿਰ ਉਹਨਾਂ ਮਤਲਬ ਉਹਨਾਂ ਦੀ ਗੁਰਦੇ ਵਗੈਰਾ ਉਹ ਵੀ ਸਹੀ ਤਰੀਕੇ ਨਾਲ ਜਿਹੜੇ ਉਹ ਕੰਮ ਨਹੀਂ ਕਰਦੇ। ਇਹ ਤੁਹਾਡੇ ਹਾਜ਼ਮੇ ਨੂੰ ਬਿਲਕੁਲ ਸਟਰੋਂਗ ਕਰ ਦੇਗਾ, ਬਿਲਕੁਲ ਕੋਈ ਵੀ ਬਿਮਾਰੀ ਅਗਰ ਲੱਗੀ ਹੋਈ ਹੈ, ਕੋਈ ਵੀ ਵਾਇਰਸ ਵਗੈਰਾ ਤੁਹਾਡੀ ਬੋਡੀ ਦੇ ਵਿੱਚ ਲੱਗਾ ਹੋਇਆ ਵਾ ਇਹਨੂੰ ਤਾਂ ਉਹਨੂੰ ਇਹ ਠੀਕ ਕਰ ਦੇਗਾ, ਜਿਹਦੇ ਨਾਲ ਤੁਹਾਡਾ ਜਿਹੜਾ ਹਾਜ਼ਮਾ ਉਹ ਬਿਲਕੁਲ ਠੀਕ ਹੋ ਜਾਏਗਾ। ਇਹ ਤੁਹਾਡੇ ਹਾਜ਼ਮੇ ਨੂੰ ਠੀਕ ਕਰੇਗਾ ਜੀ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ, ਕਿਉਂਕਿ ਇਹ ਤੁਹਾਡੇ ਮੈਟਾਬੋਲਿਜ਼ਮ ਨੂੰ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦਿੰਦਾ ਵਾ, ਜਿਹਦੇ ਨਾਲ ਕਿ ਤੁਹਾਡੇ ਸਰੀਰ ਦੇ ਅੰਦਰ ਮਤਲਬ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਉਹ ਬਾਹਰ ਆਉਣੀ ਸ਼ੁਰੂ ਹੋ ਜਾਏਗੀ, ਬਾਥਰੂਮ ਦੇ ਜ਼ਰੀਏ ਜਾਂ ਫਿਰ ਟਾਇਲਟ ਦੇ ਜ਼ਰੀਏ, ਜਾਂ ਫਿਰ ਤੁਸੀਂ ਵਰਕਆਊਟ ਕਰੋਗੇ ਨਾ, ਤੁਹਾਡੀ ਬੋਡੀ ਦੇ ਵਿੱਚੋਂ ਪਸੀਨਾ ਜਿਹੜਾ ਦੇਖਿਓ ਉਹ ਕਿੰਨੀ ਛੇਤੀ ਆਉਣਾ ਸ਼ੁਰੂ ਹੋ ਜਾਏਗਾ, ਕਿਉਂਕਿ ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਫਾਸਟ ਹੋਇਆ ਹੋਇਆ। ਜਦੋਂ ਤੁਸੀਂ ਵਰਕਆਊਟ ਕਰੋਗੇ, ਰਨਿੰਗ ਕਰੋਗੇ, ਜਿੰਮ ਲਾਓਗੇ, ਕੋਈ ਵੀ ਐਕਸਰਸਾਈਜ਼ ਤੁਸੀਂ ਕਰੋਗੇ, ਤੁਹਾਨੂੰ ਪਸੀਨਾ ਜਿਹੜੀ ਅੱਗੇ ਨਾਲੋਂ ਛੇਤੀ ਆਏਗਾ ਤੇ ਜ਼ਿਆਦਾ ਪਸੀਨਾ ਆਏਗਾ, ਕਿਉਂਕਿ ਜਿਹੜੇ ਤੁਹਾਡੇ ਸਰੀਰ ਦੇ ਅੰਦਰ ਫਾਲਤੂ ਦੀ ਚਰਬੀ ਜਿਹੜੀ ਜੰਮੀ ਹੋਈ ਆ ਉਹ ਪਸੀਨੇ ਰਾਹੀਂ ਬਾਹਰ ਆ ਜਾਏਗੀ। ਠੀਕ ਹੈ ਜੀ। ਨੰਬਰ ਤਿੰਨ ਤੇ ਹੈਗਾ ਜੀ, ਇਹ ਤੁਹਾਡੇ ਪੇਟ ਦੀਆਂ ਅੰਤੜੀਆਂ ਨੂੰ ਪੇਟ ਦੀਆਂ ਅੰਤੜੀਆਂ ਨੂੰ ਵੀ ਸਟਰੋਂਗ ਕਰੇਗਾ। ਠੀਕ ਹੈ ਜੀ। ਦੇਖੋ, ਸਾਨੂੰ ਜਿੰਨੀਆਂ ਵੀ ਬਿਮਾਰੀਆਂ ਲੱਗਦੀਆਂ ਨੇ, ਜਾਂ ਸਾਡਾ ਭਾਰ ਵੱਧਦਾ ਜਾਂ ਘਟਦਾ ਵਾ, ਜਾਂ ਕੁਛ ਵੀ ਮਤਲਬ ਚੀਜ਼ ਹੁੰਦੀ ਆ, ਉਹਦੇ ਨਾਲ ਮਤਲਬ ਕੀ ਆ ਸਾਡੇ ਪੇਟ ਤੋਂ ਬਿਮਾਰੀਆਂ ਲੱਗਦੀਆਂ ਨੇ। ਜਿੰਨੀਆਂ ਵੀ ਸਾਨੂੰ ਬਿਮਾਰੀਆਂ ਲੱਗਦੀਆਂ ਨੇ ਉਹ ਸਾਡੇ ਢਿੱਡ ਤੋਂ ਲੱਗਦੀਆਂ ਨੇ, ਸਾਡੇ ਪੇਟ ਤੋਂ ਲੱਗਦੀਆਂ ਨੇ। ਜੇ ਤੁਹਾਡੇ ਅੰਤੜੀਆਂ ਨੇ ਜਿਹੜੀਆਂ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀਆਂ, ਮੰਨ ਕੇ ਚੱਲੋ ਤੁਸੀਂ ਕੋਈ ਚੀਜ਼ ਖਾਧੀ, ਜਿਹੜੀ ਤੁਹਾਡੀ ਫੂਡ ਪਾਈਪ ਆ ਉਹ ਸਟਰੋਂਗ ਨਹੀਂ ਹੈਗੀ, ਅੰਤੜੀਆਂ ਨੇ ਜਿਹੜੀਆਂ ਤੁਹਾਡੇ ਖਾਣੇ ਨੂੰ ਪਚਾਉਂਦੀਆਂ ਨੇ ਉਹ ਸਹੀ ਨਹੀਂ ਹੈਗੀਆਂ, ਹਨਾ, ਤਾਂ ਤੁਹਾਡਾ ਭਾਰ ਵੀ ਵਧੇਗਾ ਤੇ ਤੁਸੀਂ ਬਿਮਾਰ ਵੀ ਬਹੁਤ ਛੇਤੀ ਹੋ ਜਾਓਗੇ। ਇਹ ਤੁਹਾਡੀ ਆਂਤੜੀਆਂ ਨੇ, ਤੁਹਾਡੇ ਢਿੱਡ ਦੇ ਵਿੱਚ ਜਿੰਨੀਆਂ ਵੀ ਆਂਤੜੀਆਂ ਨੇ ਉਹਨਾਂ ਨੂੰ ਸਟਰੋਂਗ ਕਰੇਗਾ। ਜਦੋਂ ਤੁਹਾਡੇ ਸਰੀਰ ਦੀਆਂ ਆਂਤੜੀਆਂ ਜਦੋਂ ਸਟਰੋਂਗ ਹੋ ਗਈਆਂ, ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰ ਦੇਣਗੀਆਂ। ਠੀਕ ਹੈ ਜੀ। ਨੰਬਰ ਚਾਰ ਦੇ ਉੱਤੇ ਹੈਗਾ ਤੁਹਾਡੇ ਜੋੜਾਂ ਦੇ ਦਰਦ। ਤੁਹਾਡੇ ਸਰੀਰ ਦੇ ਵਿੱਚ ਜਿੰਨੇ ਵੀ ਤੁਹਾਡੇ ਜੁਆਇੰਟ ਪੇਨ ਦਰਦ ਕਰਦੇ ਨੇ ਨਾ, ਗੋਡੇ ਮੋਢੇ ਹੋ ਗਏ, ਜਾਂ ਫਿਰ ਤੁਹਾਡੇ ਮਤਲਬ ਵੀ ਉਂਗਲਾਂ ਹੋ ਗਈਆਂ, ਉਂਗਲਾਂ ਦੇ ਵਿੱਚ ਜਿੰਨੇ ਵੀ ਜੁਆਇੰਟ ਆ ਉਹਨਾਂ ਦੇ ਦਰਦ ਕਰਦੇ, ਜਾਂ ਜਾਂ ਫਿਰ ਜਿਹੜੇ ਬਜ਼ੁਰਗ ਨੇ ਹਨਾ ਉਹਨਾਂ ਦੇ ਗੋਡੇ ਮੋਢੇ ਬਹੁਤ ਜਲਦੀ ਮਤਲਬ ਵੀ ਦਰਦ ਕਰਨੇ ਸ਼ੁਰੂ ਹੋ ਜਾਂਦੇ ਆ ਹਨਾ। ਅਗਰ ਤੁਸੀਂ ਆਹ ਪਾਣੀ ਨੂੰ ਪੀਣਾ ਸ਼ੁਰੂ ਕਰ ਦੋਗੇ, ਅਜਵਾਇਣ ਦੇ ਪਾਣੀ ਨੂੰ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਦੇ ਨਾਲ ਤੁਹਾਡੇ ਜਿਹੜੇ ਗੋਡੇ ਮੋਢੇ ਜਿੰਨੇ ਵੀ ਤੁਹਾਡੇ ਜੁਆਇੰਟ ਦਰਦ ਕਰਦੇ ਆ ਹਨਾ, ਚਾਹੇ ਤੁਸੀਂ ਜਿੰਨੀ ਮਰਜ਼ੀ ਉਮਰ ਦੇ ਹੋ, ਚਾਹੇ ਤੁਸੀਂ ਜਵਾਨ ਹੋ ਜਾਂ ਫਿਰ ਤੁਸੀਂ ਬਜ਼ੁਰਗ ਹੋ, ਤੁਹਾਡੇ ਤਾਂ ਗੋਡੇ ਮੋਢੇ ਦੁਖਦੇ, ਤੁਸੀਂ ਆਹ ਪਾਣੀ ਨੂੰ ਪੀਣਾ ਸ਼ੁਰੂ ਕਰ ਦਿਓ, ਤੁਹਾਡੇ ਗੋਡੇ ਮੋਢੇ ਜਿੰਨੇ ਵੀ ਤੁਹਾਡੇ ਜੁਆਇੰਟ ਪੇਨ ਹੁੰਦੇ ਨੇ ਉਹ ਬਿਲਕੁਲ ਠੀਕ ਹੋ ਜਾਣਗੇ ਜੀ। ਠੀਕ ਹੈ ਜੀ। ਨੰਬਰ ਪੰਜ ਦੇ ਉੱਤੇ ਹੈਗਾ ਜੀ, ਇਹ ਤੁਹਾਡੀ ਬੋਡੀ ਨੂੰ ਡੀਟੌਕਸ ਕਰ ਦਿੰਦਾ, ਤੁਹਾਡੀ ਬੋਡੀ ਨੂੰ ਡੀਟੌਕਸ ਕਰਦਾ ਇਹ। ਮੈਂ ਆਪਣੀ ਵੀਡੀਓ ਦੇ ਵਿੱਚ ਪਹਿਲਾਂ ਵੀ ਤੁਹਾਨੂੰ ਦੱਸਿਆ ਵਾ ਤੁਹਾਡਾ ਜਿਹੜਾ ਭਾਰ ਕਿਉਂ ਵੱਧਦਾ ਵਾ, ਤੁਹਾਡੀ ਬੋਡੀ ਦੇ ਅੰਦਰ ਬਹੁਤ ਜ਼ਿਆਦਾ ਜਿਹੜੀ ਫਾਲਤੂ ਦੀ ਚਰਬੀ ਹੈ ਜਿਹੜੀ ਉਹ ਜੰਮ ਜਾਂਦੀ ਹੈ। ਕਿਉਂ? ਕਿਉਂਕਿ ਅਸੀਂ ਜੰਕ ਫੂਡ ਬਹੁਤ ਖਾਂਦੇ ਹਾਂ, ਮਿੱਠਾ ਬਹੁਤ ਖਾਂਦੇ ਹਾਂ, ਗੰਦ ਮੰਦ ਮਤਲਬ ਅਸੀਂ ਖਾਈ ਜਾਂਦੇ ਹਾਂ। ਸਾਡੇ ਸਰੀਰ ਦੇ ਵਿੱਚ ਉਹ ਜੋ ਅਸੀਂ ਖਾਂਦੇ ਹਾਂ ਉਹ ਇੱਕ ਚਰਬੀ ਦੇ ਰੂਪ ਦੇ ਵਿੱਚ ਮਤਲਬ ਵੀ ਬਣ ਜਾਂਦਾ, ਜਿਹਦੇ ਨਾਲ ਸਾਡਾ ਢਿੱਡ ਵੱਡਾ ਹੋ ਜਾਂਦਾ, ਹਿੱਪ ਵੱਡੀ ਹੋ ਜਾਂਦੀ ਹੈ, ਜਿਹੜੀ ਕਿ ਫੈਟ ਆ ਜਿਹੜੀ ਉਹ ਜ਼ਿਆਦਾ ਇਕੱਠੀ ਹੋ ਜਾਂਦੀ ਹੈ ਹਨਾ। ਫਿਰ ਤੁਹਾਡੀ ਬੋਡੀ ਦੇ ਵਿੱਚ ਜਿੰਨੀ ਵੀ ਫੈਟ ਇਕੱਠੀ ਹੋਈ ਆ ਉਹਨੂੰ ਬਾਹਰ ਕੱਢਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ, ਯਾਨੀ ਕਿ ਤੁਹਾਡੀ ਬੋਡੀ ਨੂੰ ਇਹ ਡੀਟੌਕਸ ਕਰ ਦੇਗਾ। ਇਹਦਾ ਤੁਹਾਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਆ, ਜਿੰਨੀ ਵੀ ਤੁਹਾਡੇ ਸਰੀਰ ਦੇ ਉੱਤੇ ਜਿੰਨੀ ਚਰਬੀ ਜੰਮੀ ਹੋਈ ਆ, ਤੁਹਾਡੀ ਚਰਬੀ ਨੂੰ ਇਹ ਪਿਘਲਾਉਣ ਦੇ ਵਿੱਚ ਤੁਹਾਡੀ ਮਦਦ ਕਰੇਗਾ, ਤੁਹਾਡਾ ਭਾਰ ਵੀ ਘਟੇਗਾ ਤੇ ਤੁਸੀਂ ਬਿਮਾਰੀਆਂ ਤੋਂ ਵੀ ਤੁਸੀਂ ਬਚੇ ਰਹੋਗੇ। ਜਿੰਨੀ ਚਰਬੀ ਤੁਹਾਡੇ ਸਰੀਰ ਦੇ ਉੱਪਰ ਹੋਏਗੀ ਜਾਂ ਤੁਹਾਡੀ ਬੋਡੀ ਦੇ ਵਿੱਚ ਫਾਲਤੂ ਦੀ ਚਰਬੀ ਹੋਏਗੀ, ਤਾਂ ਉਨੇ ਛੇਤੀ ਤੁਸੀਂ ਬਿਮਾਰ ਹੋਵੋਗੇ ਤੇ ਉਨੀ ਛੇਤੀ ਤੁਹਾਡਾ ਜਿਹੜਾ ਭਾਰ ਆ ਉਹ ਵਧੇਗਾ ਹੀ ਵਧੇਗਾ। ਜੇ ਤੁਸੀਂ ਆਹ ਪਾਣੀ ਨੂੰ ਪੀਣਾ ਸ਼ੁਰੂ ਕਰ ਦੋਗੇ, ਇਹਨੇ ਤੁਹਾਡੀ ਬੋਡੀ ਨੂੰ ਡੀਟੌਕਸ ਕਰ ਦੇਣਾ ਤੇ ਤੁਹਾਡਾ ਜਿਹੜਾ ਭਾਰ ਆ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਣਾ ਤੇ ਤੁਸੀਂ ਬਿਮਾਰੀਆਂ ਤੋਂ ਵੀ ਤੁਸੀਂ ਬਚ ਜਾਓਗੇ। ਨੰਬਰ ਛੇ ਦੇ ਉੱਤੇ ਹੈਗਾ ਬਲੱਡ ਬਲੱਡ ਪ੍ਰੈਸ਼ਰ ਨੂੰ ਇਹ ਕੰਟਰੋਲ ਕਰਦਾ ਜੀ। ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ। ਕਈਆਂ ਦਾ ਬਲੱਡ ਪ੍ਰੈਸ਼ਰ ਜਿਹੜਾ ਉਹ ਕੰਟਰੋਲ ਨਹੀਂ ਨਾ ਹੁੰਦਾ ਹੈਗਾ, ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਇਹ ਮਦਦ ਕਰਦਾ ਵਾ। ਨੰਬਰ ਸੱਤ ਤੇ ਇੱਕ ਹੈਗਾ, ਇਹ ਸਕਿਨ ਲਈ ਬਹੁਤ ਵਧੀਆ, ਸਕਿਨ ਦੇ ਉੱਤੇ ਗਲੋ ਆ ਜਾਂਦਾ ਵਾ ਨਾ। ਤੁਸੀਂ ਦੇਖਣਾ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਮਤਲਬ ਫੇਸ ਦੇ ਉੱਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਵਾ ਹਨਾ, ਮਤਲਬ ਉਮਰ ਤੋਂ ਪਹਿਲਾਂ ਹੀ ਉਹ ਬਜ਼ੁਰਗ ਲੱਗਣੇ ਸ਼ੁਰੂ ਹੋ ਜਾਂਦੇ ਆ ਹਨਾ, ਪਰ ਉਹਨਾਂ ਦੀ ਉਮਰ ਆ ਜਿਹੜੀ ਉਹ ਇੰਨੀ ਨਹੀਂ ਹੁੰਦੀ ਹੈਗੀ, ਪਰ ਉਹ ਬਜ਼ੁਰਗ ਦਿਖਣੇ ਸ਼ੁਰੂ ਹੋ ਜਾਂਦੇ ਵੀ ਇਹਨਾਂ ਦੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ ਹਨਾ। ਇਹ ਤੁਹਾਡੇ ਸਕਿਨ ਵਾਸਤੇ ਬਹੁਤ ਵਧੀਆ ਵਾ, ਤੁਹਾਡੀ ਸਕਿਨ ਤੇ ਗਲੋ ਵੀ ਲਿਆਏਗਾ ਤੇ ਤੁਹਾਨੂੰ ਹਮੇਸ਼ਾ ਇਹ ਜਵਾਨ ਵੀ ਰੱਖੇਗਾ ਜੀ, ਠੀਕ ਹੈ ਜੀ। ਇਹ ਨੰਬਰ ਅੱਠ ਦੇ ਉੱਤੇ ਹੈਗਾ ਜਿਹੜਾ ਲਾਸਟ ਆ ਜੀ, ਇਹ ਤੁਹਾਡੀ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦਾ ਵਾ। ਯਾਨੀ ਕਿ ਜੇ ਮੰਨ ਕੇ ਚੱਲੋ ਜੇ ਤੁਹਾਡੀ ਇਮਿਊਨਿਟੀ ਸਟਰੋਂਗ ਆ ਨਾ, ਤੁਹਾਨੂੰ ਕੋਈ ਵੀ ਬਿਮਾਰੀ ਆ ਜਿਹੜੀ ਤੁਹਾਨੂੰ ਨਹੀਂ ਲੱਗੇਗੀ, ਕਿਉਂਕਿ ਕੁਛ ਵਾਇਰਸ ਨੇ ਜਿਹੜੇ ਉਹ ਇਹੋ ਜਿਹੇ ਹੁੰਦੇ ਨੇ ਜਿਹੜੀ ਸਾਡੀ ਬੋਡੀ ਨੂੰ ਆ ਕੇ ਲੱਗ ਜਾਂਦੇ ਆ, ਪਰ ਸਾਨੂੰ ਜਿਹੜਾ ਉਹ ਨਹੀਂ ਪਤਾ ਲੱਗਦਾ ਹੈਗਾ। ਜੇ ਤੁਹਾਡੀ ਇਮਿਊਨਿਟੀ ਸਿਸਟਮ ਤੁਹਾਡਾ ਸਟਰੋਂਗ ਰਹੇਗਾ ਨਾ, ਤੁਹਾਡੀ ਇਮਿਊਨਿਟੀ ਤੁਹਾਡੀ ਮਤਲਬ ਸਟਰੋਂਗ ਰਹੇਗੀ, ਤੁਹਾਨੂੰ ਕੋਈ ਵੀ ਬਿਮਾਰੀ ਛੋਟੀ ਮੋਟੀ ਆ ਕੇ ਲੱਗ ਜੇ ਤਾਂ ਉਹਨੇ ਮਤਲਬ ਪਰਵਾਹ ਹੀ ਨਹੀਂ ਮੰਨਣੀ ਹੈਗੀ, ਉਹਨੇ ਆਪਣੇ ਆਪ ਹੀ ਅੰਦਰ ਬੋਡੀ ਦੇ ਅੰਦਰ ਖਤਮ ਕਰ ਦੇਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ ਮੈਨੂੰ ਕਦੋਂ ਬਿਮਾਰੀ ਲੱਗੀ, ਕਦੋਂ ਠੀਕ ਹੋ ਗਈ ਹਨਾ। ਸੋ ਇਹਨੇ ਤੁਹਾਡੀ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰ ਦੇਣਾ। ਜੇ ਤੁਹਾਡੀ ਇਮਿਊਨਿਟੀ ਸਟਰੋਂਗ ਹੋਊਗੀ, ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਲੱਗੇਗੀ, ਤੁਹਾਡਾ ਭਾਰ ਆ ਜਿਹੜਾ ਉਹ ਵੀ ਨਹੀਂ ਵਧੇਗਾ। ਜੇ ਤੁਹਾਡੀ ਇਮਿਊਨਿਟੀ ਸਟਰੋਂਗ ਹੋਊਗੀ, ਉਹਦੇ ਨਾਲ ਤੁਹਾਡਾ ਭਾਰ ਘਟੇਗਾ ਹੀ, ਤੁਹਾਡਾ ਭਾਰ ਨਹੀਂ ਵਧੇਗਾ ਤੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਬਿਮਾਰੀ ਨਹੀਂ ਲੱਗੇਗੀ, ਸਗੋਂ ਤੁਹਾਨੂੰ ਇਹ ਬਿਮਾਰੀਆਂ ਤੋਂ ਬਚਾਏਗਾ ਹੀ ਬਚਾਏਗਾ। ਸੋ ਇਹ ਅਜਵਾਇਣ ਦੇ ਪਾਣੀ ਦੇ ਬਹੁਤ ਹੀ ਜ਼ਿਆਦਾ ਫਾਇਦੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਇਹਨੂੰ ਡੇਲੀ ਤੁਸੀਂ ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ, ਤੁਹਾਨੂੰ ਬਹੁਤ ਜ਼ਿਆਦਾ ਇਹ ਬੈਨੀਫਿਟ ਦੇ ਕੇ ਜਾਏਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।